ਸਤਿ ਸ੍ਰੀ ਅਕਾਲ ਜੀ, European punjabi ਤਿੰਨ ਸੌ ਪੈਂਹਠ YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਹਦੀ ਵੀਡੀਓ ਸ਼ੁਰੂ ਕਰਦਾ ਇਹਦੀ ਵੀਡੀਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਰਮੀਤ ਕੌਰ, ਵੀਰ ਜੀ ਸਤਿ ਸ੍ਰੀ ਅਕਾਲ। ਵੀਰ ਜੀ, ਕੋਟੇ ਵਿੱਚ ਨਾਮ ਆਉਣ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਨੂਲਾ ਉਸਤਾਦ ਨਿਕਲਦਾ ਹੈ, ਪਲੀਜ਼ ਜ਼ਰੂਰ ਦੱਸਿਓ। ਭੈਣ, ਕੋਟੇ ਵਿੱਚ ਜਦ ਨਾਮ ਆ ਜਾਂਦਾ ਨਾ, ਜੇ ਤਾਂ ਡਾਕੂਮੈਂਟ ਸਾਰੇ ਪੂਰੇ ਆ, ਫਿਰ ਤਾਂ ਜਾਣੀ ਕਿ ਦੋ ਕੁ ਮਹੀਨਿਆਂ ਦੇ ਵਿੱਚ, ਵੱਧ ਤੋਂ ਵੱਧ ਢਾਈ ਮਹੀਨਿਆਂ ਦੇ ਵਿੱਚ ਨੂਲਾ ਉਸਤਾ ਨਿਕਲ ਆਉਂਦਾ, ਡੇਢ ਮਹੀਨੇ 'ਚ ਵੀ ਆ ਜਾਂਦਾ। ਜੇਕਰ ਤੁਹਾਡੇ ਪੇਪਰਾਂ ਦੇ ਵਿੱਚ ਕੋਈ ਕਮੀ ਆ, ਫਿਰ ਤਿੰਨ, ਚਾਰ, ਪੰਜ, ਛੇ ਮਹੀਨੇ ਵੀ ਲੱਗ ਜਾਂਦੇ ਆ। ਪੰਜਾਬੀ ਵਿਲੇਜ, ਵੀਰ ਜੀ ਲੋਧੀ ਤੋਂ ਨੌ ਵੱਜ ਕੇ ਦੋ ਮਿੰਟ ਬੱਤੀ ਸਕਿੰਟ ਤੇ ਡੋਮੈਸਟਿਕ ਪੇਪਰ ਕਲਿੱਕ ਹੋਏ ਨੇ, ਕਦੋਂ ਤੱਕ ਨਿਕਲ ਜਾਣਗੇ? ਤੇ ਦੋ ਹਜ਼ਾਰ ਚੌਵੀ ਚ ਲਤੀਨਾ ਤੋਂ ਨੌ ਵੱਜ ਕੇ ਛੱਬੀ ਮਿੰਟ ਤਰਤਾਲੀ ਸਕਿੰਟ ਤੇ ਨੌ ਮੰਥ ਵਾਲੇ ਕਲਿੱਕ ਹੋਏ ਸੀ, ਕਿੰਨੇ ਚਾਂਸ ਆ ਜੀ ਨਿਕਲਣ ਦੇ? ਤੁਹਾਡੇ ਦੋਨੇ ਪੇਪਰ ਨਿਕਲਣ ਦੇ ਬਾਈ ਜੀ ਪੂਰੇ ਚਾਂਸ ਆ, ਥੋੜ੍ਹੇ ਜਿਹਾ ਇੰਤਜ਼ਾਰ ਕਰੋ। ਜਗਜੀਤ ਸਿੰਘ, ਸਤਿ ਸ੍ਰੀ ਅਕਾਲ ਬਾਈ ਜੀ, ਗ੍ਰੀਸ ਲਈ ਜੋ ਪੀ ਸੀ ਸੀ ਚਾਹੀਦੀ ਹੁੰਦੀ ਆ ਉਹ ਥਾਣੇ ਵਾਲੀ ਚੱਲ ਜਾਂਦੀ ਆ ਕਿ ਪਾਸਪੋਰਟ ਵਾਲੀ, ਤੇ ਗ੍ਰੀਸ ਦੇ ਪੇਪਰ ਕਿੰਨੇ ਟਾਈਮ 'ਚ ਨਿਕਲ ਆਉਂਦੇ ਆ? ਵੀਰੇ ਪਾਸਪੋਰਟ ਵਾਲੀ ਵੀ ਚੱਲ ਸਕਦੀ ਹੈ, ਵੈਸੇ ਤੁਸੀਂ ਥਾਣੇ ਵਾਲੀ ਲਾ ਦਿਓ ਹਨਾ। ਲਖਵਿੰਦਰ ਸਿੰਘ, ਹੈਲੋ ਵੀਰ ਜੀ ਸਤਿ ਸ੍ਰੀ ਅਕਾਲ। ਵੀਰ ਜੀ ਸਾਡੇ ਫਿੰਗਰਾਂ ਫਿੰਗਰ ਸੀ, ਉਹਨਾਂ ਨੇ ਮੇਰੇ ਕੋਲੋਂ ਪੁਰਾਣਾ ਪਾਸਪੋਰਟ ਮੰਗਿਆ ਤੇ ਨਿਊ ਐਨ ਐਚ ਆਈ ਲਿੱਤਾ ਤੇ ਮੇਰੇ ਫਿੰਗਰ ਕਰਵਾ ਲਿੱਤੇ। ਮੇਰੇ ਫਿੰਗਰ ਹੋ ਕੇ ਸੰਜੋਰਨੋ ਦਾ ਵੀ ਸਟੇਟਸ ਸ਼ੋਅ ਕਰਨ ਲੱਗ ਗਿਆ ਹੈ। ਅੱਜ ਮੇਰੇ ਦੋਸਤ ਦੇ ਫਿੰਗਰ ਸੀ, ਉਹਦੇ ਕੋਲੋਂ codice fiscale ਮੰਗ ਲਿੱਤਾ, ਕਹਿੰਦੇ ਪਹਿਲਾਂ ਇਹਨੂੰ ਚੇਂਜ ਕਰਵਾ ਕਿਉਂਕਿ ਅਸੀਂ ਸਾਰਿਆਂ ਮੁੰਡਿਆਂ ਨੇ nome cognome ਕਰਵਾਇਆ ਹੈ। ਮੇਰੇ ਕੋਲੋਂ ਉਹਨਾਂ ਨੇ ਕੁਝ ਨਹੀਂ ਪੁੱਛਿਆ। ਹੁਣ ਤੁਸੀਂ ਦੱਸੋ ਕਿ codice fiscale ਕਿੱਦਾਂ ਚੇਂਜ ਹੋਏਗਾ? ਸਵਾਲ ਤੁਹਾਡਾ ਥੋੜ੍ਹਾ ਲੰਬਾ ਹੋ ਗਿਆ ਵੀਰ ਜੀ। ਬਾਈ codice fiscale ਤੁਸੀਂ ਦੇਖੋ ਕਿੱਦਾਂ ਬਣਾਇਆ, ਮੈਨੂੰ ਨਹੀਂ ਇਹ ਸਮਝ ਆਉਂਦੀ ਹੈਗੀ। ਮੈਂ ਸਾਰਿਆਂ ਨੂੰ ਇੱਕ ਚੀਜ਼ ਕਹਿੰਦਾ ਹੁੰਦਾ ਕਿ ਜਦ ਤੁਸੀਂ ਇਟਲੀ ਦੇ ਵਿੱਚ ਆਨੇ ਆ ਨਾ, ਡਾਕਟਰੀ ਕਾਰਡ ਬਣਾਉਣਾ ਤੁਸੀਂ, ਉਹਦੇ ਪਰ ਤੁਹਾਡਾ codice fiscale ਹੁੰਦਾ ਨਾ। ਬਹੁਤੇ ਬੰਦੇ ਬਣਾਦੇ ਵੀ ਨਹੀਂ ਹੈਗੇ ਡਾਕਟਰੀ ਕਾਰਡ ਨਾ, ਉਹਨਾਂ ਦੀ soggiorno ਪਰ ਹੀ codice fiscale ਹੁੰਦਾ ਆ। ਇਹਦੇ ਵਿੱਚ ਤੁਸੀਂ ਕੀ ਕਰਨਾ ਹੁੰਦਾ ਆ, ਜਿੱਦਾਂ ਇਟਲੀ ਵਿੱਚ ਆਏ, ਤੁਹਾਡੇ ਪਾਸਪੋਰਟ ਤੇ ਦੂਆ ਹੈਗਾ Visa ਵੈਲਿਡ ਹੈਗਾ ਆ, ਤੁਸੀਂ ਜਿਹੜਾ ਰੈਜ਼ੀਡੈਂਟ ਪ੍ਰੂਫ ਬਣਾ ਕੇ, ਆਪਣਾ ਰੈਜ਼ੀਡੈਂਸ ਪ੍ਰੂਫ ਬਣਾ ਕੇ, ਠੀਕ ਆ, alloggio ਜਾਂ ospite ਨਹੀਂ, residenza ਬਣਾ ਕੇ ਤੁਸੀਂ, ਤੁਹਾਡੇ ਕੋਲ ਇੱਕ ਤਾਂ ਪਾਸਪੋਰਟ ਤੇ Visa ਵੈਲਿਡ ਹੈਗਾ, residenza ਬਣ ਗਿਆ, ਦੋਨੇ ਚੀਜ਼ਾਂ ਦੇ ਨਾਲ ਤੁਸੀਂ ਆਜ਼ਲ ਜਾ ਕੇ ਆਪਣਾ ਜਿਹੜਾ ਉਹਨਾਂ ਕੋਲੋਂ ਡਾਕਟਰੀ ਕਾਰਡ ਬਣਾ ਸਕਦੇ, ਉਹਦੇ ਉੱਪਰ codice fiscale ਹੁੰਦਾ, ਠੀਕ ਆ। ਉਸ ਤੋਂ ਬਾਅਦ ਜਿਹੜਾ ਹੈਗਾ ਆ, ਤੁਸੀਂ ਇਹ ਤਿੰਨਾਂ ਚੀਜ਼ਾਂ ਦੇ ਨਾਲ, ਵੈਲਿਡ ਦੇ ਨਾਲ ਤੁਸੀਂ ਆਪਦਾ ਅਕਾਊਂਟ ਵੀ ਖੁਲਾ ਸਕਦੇ ਆ। ਗਾਹਾਂ ਤੁਹਾਡੀ ਫਿੰਗਰ ਹੋ ਕੇ soggiorno ਮਿਲਣੀ ਹੁੰਦੀ ਆ। ਸਾਰੀਆਂ ਚੀਜ਼ਾਂ ਜਿਹੜੀਆਂ ਕੰਟੀਨਿਊ ਸਹੀ ਕੰਟੀਨਿਊ ਸਹੀ ਤਰੀਕੇ ਨਾਲ ਚੱਲਦੀਆਂ ਆ। ਆਪਾਂ ਕੀ ਕਰਦੇ ਆ? ਆਪਾਂ ਕਰਦੇ ਆ ਮਰਜ਼ੀ ਇੱਕ, ਆਪਾਂ ਦੂਜੇ ਬੰਦੇ ਤੇ ਜ਼ਿਆਦਾ ਫੋਕਸ ਕਰਦੇ ਆ। ਕਿੱਦਾਂ ਬਈ ਕੋਈ ਭਾਜੀ ਹੁੰਦਾ ਆ, ਕੋਈ ਏਜੰਟ ਹੁੰਦਾ ਆ, ਆਪਾਂ ਉਹਨਾਂ ਮਗਰ ਜ਼ਿਆਦਾ ਲੱਗ ਕੇ ਚੱਲਦੇ ਆ, ਜਿਹੜੇ ਕਿ ਸਾਨੂੰ ਇੱਕ ਅੱਧਾ ਇੱਥੇ ਜਾਣਦਾ ਹੁੰਦਾ, ਖਾਸ ਕਰਕੇ ਏਜੰਟ ਹੀ ਹੁੰਦਾ ਸਾਨੂੰ ਜਾਣਦਾ, ਉਹਦੇ ਨਾਲ ਅਸੀਂ ਗਧੀ ਗੇੜ ਪੈਂਦੇ ਆ। ਏਜੰਟਾਂ ਦਾ ਇਹ ਹੁੰਦਾ ਆ ਕਿ ਸਾਨੂੰ ਕਿਤੇ ਇਹਦੇ ਨਾਲ ਆਜਲ ਨਾ ਜਾਣਾ ਪਵੇ, ਸਾਨੂੰ ਕਿਤੇ ਇਹਦੇ ਨਾਲ ਫਲਾਨੀ ਥਾਂ ਤੇ ਨਾ ਜਾਣਾ ਪਵੇ। ਅਗਲਾ ਆਪਣਾ ਖਹਿੜਾ ਛਡਾਉਂਦਾ, ਇੱਥੇ ਕੋਈ ਨਹੀਂ ਕਿਸੇ ਦੇ ਨਾਲ ਤੁਰਦਾ ਹੈਗਾ, ਠੀਕ ਆ। ਇਸ ਕਰਕੇ ਜਿਹੜਾ ਕੰਮ ਸਹੀ ਤਰੀਕੇ ਨਾਲ ਹੁੰਦਾ ਉਹਨੂੰ ਸਹੀ ਨਾ ਕਰਿਆ ਕਰੋ। ਹੁਣ ਤੁਸੀਂ ਜਿਹੜਾ ਕਹਿੰਦੇ ਆ ਵੀ codice fiscale ਕਿੱਦਾਂ ਚੇਂਜ ਹੋਊਗਾ, ਤੇ ਤੁਸੀਂ ਕਹਿ ਰਹੇ ਆ ਕਿ ਸਾਰਿਆਂ ਨੇ nome cognome ਕਰਾਇਆ ਸੀਗਾ ਹਨਾ, ਇੱਦਾਂ ਦਾ ਕੁਝ ਵੀ ਨਹੀਂ ਹੁੰਦਾ ਮੇਰਾ ਭਰਾ, ਮੈਨੂੰ ਨਹੀਂ ਇਹ ਸਮਝ ਆਉਂਦੀ। ਮੈਂ ਤੁਹਾਨੂੰ ਇੱਕ ਗੱਲ ਇੱਥੇ ਸਮਝਾਉਂਦਾ, ਜਦ ਆਪਾਂ ਕਸਤੂਰੇ ਦੇ ਵਿੱਚ ਜਾਂਦੇ ਹਾਂ, ਇੱਥੇ ਇੰਨੇ ਕੁ ਬੇਵਕੂਫ ਤੋਂ ਬੇਵਕੂਫ ਜਿਹੜੇ ਅਧਿਕਾਰੀ ਬੈਠੇ ਹੁੰਦੇ ਨਾ, ਜਿਹੜੇ ਸਾਡੇ ਫਿੰਗਰ ਲੈ ਕੇ soggiorno ਦਿੰਦੇ ਆ, ਉਹਨਾਂ ਨੂੰ ਨਹੀਂ ਵੀ ਨੌਲੇਜ ਹੁੰਦੀ ਤਾਂ ਵੀ ਇੱਦਾਂ ਦੀ ਮੰਗ ਕਰ ਲੈਂਦੇ ਡਾਕੂਮੈਂਟ ਦੀ। Codice fiscale ਬੰਦੇ ਦਾ ਕਿੱਦਾਂ ਚੇਂਜ ਹੋ ਜਾਊਗਾ? ਇੱਕ ਗੱਲ ਮੈਨੂੰ ਸਹੀ ਦੱਸੋ। ਹੁਣ ਤੁਹਾਡਾ ਨਾਮ ਲਖਵਿੰਦਰ ਸਿੰਘ ਵਾ ਨਾ, ਤੁਹਾਡੇ ਨਾਮ ਦੇ ਵਿੱਚ L A K S N H ਹੋ ਸਕਦਾ, ਠੀਕ ਹੈ ਨਾ? ਆਹ ਤਿੰਨ ਅੱਖਰ, ਫੇਰ ਪਿੱਛੇ ਗਿਣਤੀ ਹੋਏਗੀ ਇੱਕ, ਦੋ, ਤਿੰਨ, ਪੰਜ, ਕੁਛ ਵੀ ਹੋ ਸਕਦਾ। ਐਦਾਂ ਤਾਂ ਤੁਹਾਡਾ codice fiscale ਹੋਣਾ, ਮੋਹਰੇ ਤੁਹਾਡਾ ਨਾਮ ਜਾਣੀ ਕਿ ਉਹ 'ਚ ਸ਼ੋ ਹੁੰਦਾ ਹੋਣਾ, ਤੇ ਇਹੀਓ codice fiscale ਹੁੰਦਾ ਆ। ਇਹ ਉੱਦਾਂ ਵੀ ਹੁੰਦਾ ਆ, ਡਾਕਟਰੀ ਕਾਰਡ 'ਚ ਵੀ ਇਹੀ ਹੋਣਾ, ਤੁਹਾਡੀ soggiorno ਤੇ ਵੀ ਇੱਦਾਂ ਹੀ ਹੁੰਦਾ ਆ। ਬਾਕੀ ਮੇਰਾ ਵੀਰ, ਮੈਂ ਤੁਹਾਨੂੰ ਇੱਕ ਸਲਾਹ ਦਿੰਦਾ ਆ, ਤੁਸੀਂ ਆਪ ਦੀ ਨਾ, ਤੁਸੀਂ ਕਹਿੰਦੇ soggiorno ਦਾ ਸਟੇਟਸ ਸ਼ੋਅ ਕਰਨ ਲੱਗ ਪਿਆ, ਚਾਲੀ ਬਤਾਲੀ ਦਿਨਾਂ soggiorno ਲੱਗ ਜਾਂਦੀ ਹੈ ਨਾ। ਆਨਲਾਈਨ ਵੀ ਚੈੱਕ ਕਰੀ ਜਾਓ, ਚਾਲੀਵੇਂ ਬਤਾਲੀਵੇਂ ਦਿਨ ਤੁਸੀਂ ਜਿਹੜਾ ਹੈਗਾ ਆ ਕਸਤੂਰੇ ਜਾ ਕੇ ਆਪਣੀ soggiorno ਦਾ ਪਤਾ ਕਰਨਾ, ਤੁਹਾਨੂੰ ਮਿਲ ਜਾਣੀ, ਠੀਕ ਆ। ਤੁਹਾਡੇ ਕੋਲ ਜਿਹੜਾ ਪਹਿਲਾ codice fiscale ਜਿਹੜਾ ਵੀ ਤੁਸੀਂ ਕਹਿੰਦੇ ਬਣਾਇਆ ਤੇ soggiorno ਦੇ ਉੱਪਰ ਜਿਹੜਾ ਤੁਹਾਡੇ ਜਾਣੀ ਕਿ codice fiscale ਹੋਣਾ, ਉਹ ਸੇਮ ਹੋਣਗੇ ਮੇਰਾ ਭਰਾ, ਠੀਕ ਆ। ਤੇ ਬਾਕੀ ਇਹ ਜਿਹੜੇ ਵੀ ਤੁਹਾਨੂੰ ਮੋਹਰੇ ਜਾਣੀ ਕਿ ਬੈਠਾ ਸੀਗਾ ਅਫਸਰ, ਜੋ ਵੀ ਸੀਗਾ, ਜਿਹਨੇ ਵੀ ਕਿਹਾ ਆ ਚੇਂਜ ਕਰਵਾ ਕੇ ਲਿਆਓ, ਉਹਦੀ ਗੱਲ ਮੈਨੂੰ ਨਹੀਂ ਸਮਝ ਆਈ ਹੈਗੀ, ਇਹ ਬੇਤੁਕੀ ਗੱਲ ਵਾ। ਰਾਏ ਸਫਦਾਰ ਅਲੀ, ਮਕਰੈਤਾ ਦੇ ਪੇਪਰ ਵੀ ਨਿਕਲ ਰਹੇ ਨੇ ਕਿ ਨਹੀਂ? ਹਾਂਜੀ ਵੀਰੇ, ਨਿਕਲ ਰਹੇ ਆ। ਸਿੰਘ ਤਿਹੱਤਰ ਛਿਆਹਠ, ਭਾਜੀ ਮੈਂ ਇੰਗਲੈਂਡ ਜਾ ਸਕਦਾ ਮਾਰਚ ਤੋਂ? ਮੇਰੇ ਤੋਂ ਕਾਰਤਾ ਦੀ ਵਾਲ ਪੇਪਰ ਵਾ। ਹਾਂ ਵੀਰੇ, ਤੁਹਾਨੂੰ ਜਿਹੜਾ ਆ Visa ਲੈਣਾ ਪੈਣਾ ਹੈ, ਇੱਥੋਂ ਜਾ ਸਕਦੇ ਆ ਤੁਸੀਂ। ਰਵੀ ਕਲੇਰ, ਵੀਰ ਜੀ ਰਗੂਸਾ ਸਿਟੀ ਤੋਂ ਨੌ ਮੰਥ ਵਾਲੇ ਪੇਪਰ ਟਾਈਮ ਗਿਆਰਾਂ ਵੱਜ ਕੇ ਇੱਕ ਮਿੰਟ ਸੈਂਤੀ ਸਕਿੰਟ ਤੇ ਕਿੰਨੇ ਕੁ ਟਾਈਮ ਵੇਟ ਕਰਨੀ ਪਵੇਗੀ? ਵੀਰੇ ਤੁਸੀਂ ਵੀ ਵੇਟ ਕਰ ਲਓ, ਨਿਕਲ ਜਾਣਗੇ ਮਹੀਨਾ ਦੋ ਮਹੀਨੇ। ਜਸਪ੍ਰੀਤ ਸਿੰਘ, ਸਤਿ ਸ੍ਰੀ ਅਕਾਲ ਵੀਰੇ, ਮੈਂ ਪੁੱਛਣਾ ਸੀ ਕਿ ਵੀਰੇ ਜਿਹੜੇ ਸਾਲ ਵਾਲੇ ਪੇਪਰ ਹੁੰਦੇ ਆ ਅਸੀਂ ਕਦੀ ਵੀ ਭਰਾ ਸਕਦੇ ਆ, ਦੱਸਿਓ ਜ਼ਰੂਰ। ਹਾਂਜੀ ਵੀਰ, ਸਾਲ ਵਾਲੇ ਆਪਾਂ ਭਰਵਾ ਸਕਦੇ ਹੁੰਦੇ ਸਾਰਾ ਸਾਲ। ਪਵੀ ਵਿਰਕ, ਸਤਿ ਸ੍ਰੀ ਅਕਾਲ ਭਾਜੀ, ਮੈਂ ਲਾਸਟ ਈਅਰ ਨਵੰਬਰ ਦੋ ਹਜ਼ਾਰ ਚੌਵੀ 'ਚ ਇਟਲੀ ਆਇਆ ਸੀ, ਇੱਕ ਸਾਲ ਵਾਲੇ Visa ਹੈ, ਨਵੰਬਰ ਦੋ ਹਜ਼ਾਰ ਪੱਚੀ ਤੱਕ ਮੇਰਾ ਐਲ ਐਫ ਈ ਵਾਲੇ ਪੇਪਰ ਸੀ। ਮੈਂ ਅੱਠ ਦੀ ਅੱਠ ਦਿਨਾਂ ਵਾਲੀ ਐਂਟਰੀ ਕਰਵਾ ਲਈ ਸੀ, ਏਜੰਟ ਨੇ ਨਹੀਂ ਸੀ ਕਰਵਾਈ। ਜਦੋਂ ਨਾ ਕੋਈ ਅਪੁਆਇੰਟਮੈਂਟ ਆਈ, ਨਾ ਕੋਈ ਇਨਫੋਰਮੇਸ਼ਨ ਮਿਲੀ, ਤਾਂ ਮੈਂ ਐਡਵੋਕੇਟ ਨਾਲ ਗੱਲ ਕੀਤੀ, ਉਸਨੇ ਦੱਸਿਆ ਕਿ ਇਹ L F E super skill visa open ਹੋਇਆ ਸੀ, ਸੇਮ ਟਾਈਮ 'ਤੇ ਗੌਰਮੈਂਟ ਨੇ ਬੈਨ ਕਰਤਾ, ਕੁਝ Visa ਲੱਗ ਗਏ ਜੋ ਇਟਲੀ ਆ ਗਏ, ਮਾਲਕ ਵੀ ਬਲੈਕ ਲਿਸਟ ਕਰਤੇ। ਇਹਨਾਂ ਪੇਪਰਾਂ 'ਚ Italian language A one certificate India ਤੋਂ ਹੀ ਲੱਗਣਾ ਸੀ। ਅਸੀਂ ਤੇ ਇਟਲੀ ਆ ਗਏ, ਨਾ ਪੇਪਰ ਬਣ ਰਹੇ ਨੇ ਨਾ ਏਜੰਟ ਨੇ ਪੰਦਰਾਂ ਲੱਖ ਲਿਆ ਸੀ। ਜਦੋਂ ਉਸ ਨੂੰ ਕਿਹਾ ਕਿ ਵੀਰੇ ਤੈਨੂੰ ਇਹ ਗੱਲ ਦਾ ਪਤਾ ਸੀ, ਤੂੰ ਮੈਨੂੰ ਦੱਸਿਆ ਕਿਉਂ ਨਹੀਂ, ਤਾਂ ਕਹਿੰਦਾ ਕਿ ਮੈਂ ਤੇਰੇ ਦੁਬਾਰਾ ਪੇਪਰ ਭਰ ਭਰਤੇ ਨੇ। ਹੁਣ ਵੀਰੇ ਤੁਸੀਂ ਦੱਸੋ ਮੈਂ ਕੀ ਕਰਾਂ, ਦਮੂਚਾ ਕਰਦਾ ਉਸ 'ਤੇ। ਐਡਵੋਕੇਟ ਨੇ ਇਹ ਗੱਲ ਵੀ ਕਹੀ ਸੀ ਕਿ ਇਸ ਦੀ soggiorno ਨਹੀਂ ਮਿਲਣੀ ਕੋਈ ਵੀ, ਨਾ senza ਨਾ ਹੋਰ ਕੋਈ। ਬਾਈ ਦੇਖੋ, ਮੈਂ ਤੁਹਾਨੂੰ ਨਾ ਇੱਕ ਗੱਲ ਇੱਥੇ ਦੱਸਦਾ, ਤੁਸੀਂ ਪੰਦਰਾਂ ਲੱਖ ਦਿੱਤਾ, ਏਜੰਟ ਮਗਰ ਲੱਗ ਗਏ, ਜੋ ਵੀ ਹੈਗਾ ਆ। ਇੱਕ ਇੱਕ ਨਾ ਤੁਹਾਨੂੰ ਮੈਂ ਚੀਜ਼ ਦੱਸਦਾ, ਤੁਸੀਂ ਇਟਲੀ ਆ ਗਏ ਹੈ ਨਾ, ਤੁਹਾਡੇ ਕੋਲ ਕੰਮਕਾਰ ਹੋਊਗਾ, ਹੁਣ ਤੁਹਾਨੂੰ ਚੀਜ਼ਾਂ ਦਾ ਪਤਾ ਲੱਗਣ ਲੱਗ ਪਿਆ ਇੱਥੇ। ਮੇਰਾ ਭਰਾ, ਔਖਾ ਸੌਖਾ ਹੋ ਕੇ ਸਾਲ, ਦੋ ਸਾਲ, ਤਿੰਨ ਸਾਲ ਕੰਮ ਕਰੋ, ਕੋਈ ਚੰਗਾ ਮਾਲਕ ਲੱਭੋ। ਏਜੰਟ ਕੋਲੋਂ ਨਹੀਂ ਪੇਪਰ ਭਰਾਣੇ ਆਪਾਂ, ਠੀਕ ਆ? ਕੋਈ ਚੰਗਾ ਮਾਲਕ ਲੱਭੋ ਜਿਹੜੇ ਤੁਹਾਡੇ ਕੰਮ ਦੀ ਕਦਰ ਪਾਵੇ, ਉਸ ਤੋਂ ਬਾਅਦ ਤੁਹਾਡੇ ਪੇਪਰ ਭਰੇ। ਪੇਪਰ ਸਾਲ ਵਾਲੇ ਸਾਰਾ ਸਾਲ ਆਪਾਂ ਭਰ ਸਕਦੇ ਹਾਂ, ਕੋਈ ਤੁਹਾਨੂੰ flussi ਖੁੱਲ੍ਹਣ ਦੀ ਲੋੜ ਨਹੀਂ ਹੈਗੀ ਕਿ ਹੈ ਨਾ ਉਹਦੀ ਵੇਟ ਕਰਨੀ ਪਊਗੀ। ਕਿਸੇ ਮਾਲਕ ਦਾ ਵਿਸ਼ਵਾਸ ਜਿੱਤੋ ਤੇ ਆਪ ਵੀ ਵਿਸ਼ਵਾਸ 'ਤੇ ਖਰੇ ਉਤਰੋ, ਕੰਮਕਾਰ ਆਪਣੇ ਦਿਲੋਂ ਜਾਨ ਨਾਲ ਕਰੋ, ਪੇਪਰ ਭਰਵਾਓ ਮਾਲਕ ਤੋਂ। ਜਦ ਤੁਹਾਡਾ nulla osta ਨਿਕਲ ਜਾਂਦਾ, ਸਾਰੇ ਪੇਪਰ ਮਾਲਕ ਤੋਂ ਲੈ ਕੇ ਇੰਡੀਆ ਜਾਓ, ਉੱਧਰੋਂ ਦੁਬਾਰਾ visa ਲਵਾ ਕੇ ਆਓ ਤੇ ਉਸੇ ਮਾਲਕ ਕੋਲ ਕੰਮ ਕਰੋ ਤੇ ਪੇਪਰ ਬਣਾਓ ਆ ਕੇ, ਤੇ ਨਾ ਤਾਂ ਤੁਹਾਡੇ ਪੇਪਰਾਂ 'ਤੇ ਪੈਸੇ ਲੱਗਣਗੇ। ਬੜੇ ਇੱਦਾਂ ਦੇ ਬੰਦੇ ਵੀ ਹੈਗੇ ਆ ਜਿਨ੍ਹਾਂ ਨੇ ਫ੍ਰੀ 'ਚ ਆਪਣੇ ਪੇਪਰ ਬਣਾ ਲਏ। ਇੰਡੀਆ ਜਾਓਗੇ, ਐਮਬੈਸੀ ਫੀਸ ਤੇ ਟਿਕਟ ਹੀ ਲੱਗਣੀ ਆ, ਉਸ ਤੋਂ ਇਲਾਵਾ ਤੁਹਾਡਾ ਕੋਈ ਨਹੀਂ ਲੱਗਣਾ ਹੈਗਾ। ਬੜੇ ਮਾਲਕ ਚੰਗੇ ਵੀ ਹੈਗੇ ਆ, ਬਾਕੀ ਤੁਹਾਡੀ ਮਰਜ਼ੀ ਹੈ। ਜੇ ਏਜੰਟ ਥਰੂ ਵੀ ਕਰਾਉਣਾ ਇਹ ਕੰਮ, ਤਾਂ ਵੀ ਤੁਸੀਂ ਜਿਹੜਾ ਹੈਗਾ ਆ, ਜਦ ਤੱਕ ਤੁਹਾਡੇ nulla osta ਨਹੀਂ ਨਿਕਲ ਜਾਂਦਾ, ਸਾਰੇ ਡਾਕੂਮੈਂਟ ਤੁਹਾਨੂੰ ਨਹੀਂ ਮਿਲ ਜਾਂਦੇ, ਓਨਾ ਚਿਰ ਤੁਸੀਂ ਇੰਡੀਆ ਨਹੀਂ, ਇਹ ਨਹੀਂ ਹੈਗਾ ਕਿਸੇ ਮਗਰ ਲੱਗ ਕੇ ਤੁਸੀਂ ਹਾਂਜੀ ਤੇਰੇ ਪੇਪਰ ਭਰ ਤੇ ਸਲਿੱਪ ਜੀ ਲੈ ਕੇ ਇੰਡੀਆ ਚਲ ਜਾਓ, ਉੱਧਰ ਫਿਰ ਮੁੜ ਕੇ ਨਹੀਂ ਪਤਾ ਹੈਗਾ ਦੋ ਸਾਲ, ਤਿੰਨ ਸਾਲ, ਪੰਜ ਸਾਲ, ਸੱਤ ਸਾਲ, ਕਿੰਨੇ ਸਾਲ ਫਿਰ ਤੁਹਾਡੀ ਕਿਸਮਤ ਨੇ ਜਾਣੀ ਕਿ ਸੁੱਤੀ ਰਹਿਣਾ। ਇੱਦਾਂ ਦੇ ਬੜੇ ਬੰਦਿਆਂ ਨਾਲ ਚਾਂਸ ਹੋਏ ਆ। ਕਹਿਣ ਦਾ ਮੈਨੂੰ ਮਤਲਬ ਕਿ ਪੇਪਰ ਭਰਾਓ, ਚਾਹੇ ਏਜੰਟ ਤੋਂ ਚਾਹੇ ਕਿਸੇ ਮਾਲਕ ਕੋਲੋਂ, ਪੇਪਰ ਨਿਕਲਦੇ ਸਾਰੇ ਪੇਪਰ ਨਾਲ ਲੈ ਕੇ ਫਿਰ ਇੰਡੀਆ ਜਾਓ, ਉੱਧਰੋਂ Visa ਲਵਾ ਕੇ ਆਓ ਮੇਰਾ ਭਰਾ। ਇਹ ਤੁਹਾਡੇ ਲਈ ਬੈਸਟ ਆਪਸ਼ਨ ਵਾ ਤੇ ਵੇਟ ਕਰੋ, ਆਪ ਦਾ ਜਿਹੜਾ ਹੈਗਾ ਕੰਮ ਕਾਰ ਕਰੀ ਜਾਓ ਮੇਰਾ ਭਰਾ। ਉਹਨੇ ਹੁਣ ਏਜੰਟ 'ਤੇ ਕੀ ਕੇਸ ਕਰੂੰਗੇ denuncia, ਉਹਦਾ ਕੋਈ ਵੀ ਰਿਜ਼ਲਟ ਨਹੀਂ ਨਿਕਲਣਾ denuncia ਦਾ। ਹਾਂ, ਜੇ ਏਜੰਟ ਨੂੰ ਘੜੀਸਣਾ ਆ, ਮਾਲਕ ਨੂੰ ਘੜੀਸਣਾ ਆ, ਫਿਰ ਸੀ ਜੀ I L ਚੱਲ ਜਾਓ, ਚੁੱਪ ਕਰਕੇ ਸੀ ਜੀ I L ਆਪਣੇ ਫੋਨ 'ਤੇ ਸਰਚ ਕਰ ਲਓ, ਉੱਥੇ ਚੱਲ ਜਾਓ। ਜੇ ਨਹੀਂ ਪਤਾ ਲੱਗਦਾ, ਜਿਹੜੇ ਵੀ ਸ਼ਹਿਰ 'ਚ ਰਹਿੰਦੇ ਆ, ਮੈਨੂੰ ਸ਼ਹਿਰ ਦਾ ਨਾਂ ਦੱਸ ਦਿਓ, ਮੈਂ ਤੁਹਾਨੂੰ ਐਡਰੈਸ ਦੱਸ ਦੂੰਗਾ ਕਿੱਥੇ ਆ ਤੁਹਾਡੇ ਸੀ ਜੀ I L the address. Lakhvir Singh, ਵੀਰ ਮੈਂ ਦੋ ਸੀਜ਼ਨਲ ਕਿੱਟ ਜਮ੍ਹਾਂ ਕਰਾਈਆਂ ਸੀ ਮਾਨਤੋਵਾ ਸੋਲਾਂ ਜੂਨ ਨੂੰ, ਉਹਨਾਂ ਨੇ ਇੱਕ ਪੇਜ ਦਿੱਤਾ contratto di soggiorno firmato di prefettura ਤੇ ਦੂਜਾ nulla osta conversione ਦਾ ਮੰਗਿਆ, ਹਜੇ ਨਿਕਲਿਆ ਨਹੀਂ domanda, ਉਹਨਾਂ ਨੇ ਕੋਈ ਟਾਈਮ ਨਹੀਂ ਲਿਖਿਆ ਕੋਈ। ਬਾਈ ਉਹਨਾਂ ਨੇ ਟਾਈਮ ਤਾਂ ਨਹੀਂ ਕੋਈ ਵੀ ਲਿਖਿਆ ਵੀ ਕਿੰਨੇ ਟਾਈਮ ਵਿੱਚ ਤੁਸੀਂ nulla osta ਦੇਣਾ conversione ਦਾ, ਕਿਉਂਕਿ ਅਜੇ ਉਹਨਾਂ ਨੂੰ ਕਿਹੜਾ ਪਤਾ ਆ ਵੀ ਕਿੰਨੇ ਟਾਈਮ ਵਿੱਚ ਨਿਕਲ ਜਾਣਾ, ਹਨਾ। ਤੁਸੀਂ ਮੇਰਾ ਭਰਾ ਵੇਟ ਕਰੋ, ਜਦ ਤੁਹਾਡਾ conversione ਦਾ ਜਿਹੜਾ domanda ਨਿਕਲਦਾ ਨਾ, nulla osta ਨਿਕਲਦਾ ਆ, ਉਹਨਾਂ ਨੂੰ ਜਮ੍ਹਾਂ ਕਰਾਇਆ ਤੁਸੀਂ prefettura ਵਾਲਿਆਂ ਨੂੰ, ਠੀਕ ਆ। ਮਨਪ੍ਰੀਤ ਸਿੰਘ, ਲਤੀਨਾ ਸਿਟੀ 'ਚ ਸਾਲ ਵਾਲੇ ਪੇਪਰ ਭਰੇ ਸੀ, ਟਾਈਮ ਨੌ ਵੱਜ ਕੇ ਦੋ ਮਿੰਟ ਸੱਤ ਸਕਿੰਟ ਆ, ਕਿੰਨਾ ਟਾਈਮ ਲੱਗੂ ਦੱਸਿਓ ਭਾਜੀ, ਦੋ ਹਜ਼ਾਰ ਚੌਵੀ ਵਾਲੇ ਪੇਪਰ ਆ। ਬਾਈ ਹੋਰ ਮਹੀਨਾ ਦੋ ਮਹੀਨੇ ਵੇਟ ਕਰ ਲਓ। ਗੁਰਵੀਰ ਧੀਮਾਨ, ਵੀਰ ਚੌਦਾਂ ਮਈ ਦੀ ਅਪੁਆਇੰਟਮੈਂਟ ਸੀ, ਕੱਲ੍ਹ Visa ਲੱਗ ਗਿਆ। ਬਾਈ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਮੇਰਾ ਭਰਾ। ਵਿਕਰਮ ਮਨਹਾਸ, ਹੈਲੋ ਭਾਜੀ, ਸਤਿ ਸ੍ਰੀ ਅਕਾਲ ਭਾਜੀ, ਦੋ ਮੰਥ ਤੋਂ ਉੱਪਰ ਹੋ ਚੱਲਿਆ, Visa ਨਹੀਂ ਆਇਆ ਹਜੇ। ਏਜੰਟ ਬੋਲਦਾ ਪਿਆ ਸੀ ਕਿ ਅੰਬੈਸੀ ਨੂੰ ਇੱਕ ਵੀਕ ਪਹਿਲਾਂ ਮੇਲ ਪਾਈ ਸੀ, ਪਰ ਹਜੇ ਤੱਕ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ।
ਹੁਣ ਮੈਨੂੰ ਬੋਲ ਰਿਹਾ ਕਿ ਇੱਕ ਵਾਰ ਤੁਸੀਂ V F S Global Centre Delhi ਜਾਓ ਤੇ ਉੱਥੇ ਪਤਾ ਕਰੋ। ਭਾਜੀ, ਮੈਨੂੰ ਆਹ ਦੱਸੋ ਕਿ ਉੱਥੇ ਜਾਣ ਨਾਲ ਮੇਰਾ ਸੋਲਿਊਸ਼ਨ ਨਿਕਲ ਸਕਦਾ ਹੈ ਕਿਆ? ਭਾਜੀ, ਪਲੀਜ਼ ਜ਼ਰੂਰ ਦੱਸਿਓ, ਰੱਬ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਵੇ। ਮੇਰਾ ਵੀਰ ਦੇਖੋ, ਉੱਥੇ ਜਾਣ ਨਾਲ ਤੁਹਾਨੂੰ ਕੋਈ ਨਹੀਂ, ਤੁਹਾਡੇ ਪੈਸੇ ਹੀ ਲੱਗਣੇ ਆ, ਠੀਕ ਆ। ਜਿਹੜਾ ਤੁਸੀਂ ਜਾਓਗੇ, ਦਿੱਲੀ ਜਾਓਗੇ, ਜਿੱਥੇ ਵੀ ਜਾਓਗੇ, ਇਹਦੇ ਨਾਲੋਂ ਚੰਗਾ ਆ ਤੁਸੀਂ V F S Global ਵਾਲਿਆਂ ਨੂੰ ਉਹਨਾਂ ਦਾ ਕਸਟਮਰ ਕੇਅਰ ਨੰਬਰ ਕੱਢ ਕੇ ਆਨਲਾਈਨ ਉੱਤੇ ਕਾਲ ਕਰੋ, ਜਾਂ ਫਿਰ ਤੁਸੀਂ ਜਿਹੜਾ ਉਹਨੂੰ ਮੇਲ ਕਰ ਦਿਓ, ਠੀਕ ਆ। ਕਾਲ ਵੀ ਕਰੋ, ਮੇਲ ਵੀ ਕਰੋ, ਉਹਨਾਂ ਨੇ ਤੁਹਾਨੂੰ ਇਹ ਕਹਿਣਾ ਵੀ ਅੰਡਰ ਪ੍ਰੋਸੈਸ ਵਾ। ਤੇ ਦੂਜੀ ਗੱਲ, ਤੁਸੀਂ ਕਹਿੰਦੇ ਵੀ ਦੋ ਮਹੀਨਿਆਂ ਤੋਂ ਉੱਪਰ ਹੋ ਗਿਆ। ਅੰਬੈਸੀ ਹੈ ਨਾ ਜਿਹੜੀ, ਉਹ ਦੋ ਮਹੀਨਿਆਂ ਤੋਂ ਲੈ ਕੇ, ਜਾਣੀ ਕਿ ਸੱਠ ਤੋਂ ਲੈ ਕੇ ਨੱਬੇ ਦਿਨ ਦਾ ਟਾਈਮ ਮੰਗਦੀ ਆ visa ਲਾਉਣ ਵਾਸਤੇ, ਠੀਕ ਆ। ਇਸ ਕਰਕੇ ਮੇਰਾ ਭਰਾ, ਥੋੜ੍ਹਾ ਜਿਹਾ ਵੇਟ ਕਰ ਲਓ ਤੁਸੀਂ, ਤੁਹਾਡਾ visa ਲੱਗ ਜਾਣਾ, ਬੇਫਿਕਰ ਰਹੋ, ਵਿਸ਼ਵਾਸ ਰੱਖੋ। ਸ਼ੇਰਦਾਦ ਗੁਲ, ਵੀਰ ਜੀ, ਪਹਿਲਾਂ ਦੋ ਹਜ਼ਾਰ ਚੌਵੀ में डोमेस्टिक पेपर अप्लाई किए थे ब्रेशिया से, बट कुछ नहीं बना, बट सात फरवरी को अप्लाई किया, अब स्पीड पे लास्ट थ्री मंथ से त्रै त्रै वे नेलो स्टेप प्रे istruttoria show हो रहा है, वकील कहता कोटे में आ गया है, कब तक निकल सकते हैं? ਹਾਂ ਬਾਈ, ਤੁਹਾਡੇ ਕੋਟੇ 'ਚ ਪੇਪਰ ਵਾ, ਮਹੀਨੇ ਨੂੰ ਨਿਕਲਣ, ਦੋ ਮਹੀਨੇ ਨਿਕਲਣ, ਪੰਦਰਾਂ ਦਿਨਾਂ ਨੂੰ ਨਿਕਲਣ, ਹਫ਼ਤੇ ਨੂੰ ਨਿਕਲਣ, ਇਹ ਕੋਈ ਨਹੀਂ ਕੁਝ ਕਹਿ ਸਕਦਾ। ਵੇਟ ਕਰੋ, ਨਿਕਲਣਗੇ। ਰਣਜੀਤ ਸਿੰਘ, ਭਾਜੀ ਫੈਮਿਲੀ ਅਪਾਇੰਟਮੈਂਟ ਕਿਵੇਂ ਕਰੀਏ? ਮੇਰਾ ਬਾਈ, ਫੈਮਿਲੀ ਵਾਲੀ ਅਪਾਇੰਟਮੈਂਟ ਹੈ ਚਾਹੇ ਕਿਸੇ ਦੀ ਨੋਰਮਲ ਪੇਪਰਾਂ ਦੀ ਅਪਾਇੰਟਮੈਂਟ ਆ, ਤੁਹਾਨੂੰ ਸਾਰਿਆਂ ਨੂੰ ਹੁਣ ਵੈਬ ਫਾਰਮ ਭਰਨਾ ਪੈਣਾ ਫੈਮਿਲੀ ਵਾਲਿਆਂ ਨੂੰ, ਠੀਕ ਆ। ਜਦ ਵੀ ਜਾਣੀ ਕਿ ਰੋਜ਼ ਵੈਬਸਾਈਟ ਚੈੱਕ ਕਰੋ V F S Global ਦੀ, ਖਾਸ ਕਰਕੇ ਰਾਤ ਨੂੰ ਜਾਣੀ ਕਿ ਬਾਰਾਂ ਵਜੇ, ਪੌਣੇ ਬਾਰਾਂ ਵਜੇ, ਸਵਾ ਬਾਰਾਂ ਵਜੇ ਜ਼ਰੂਰ ਚੈੱਕ ਕਰੋ। ਦਿਨੇ ਵੀ ਪੰਜ ਸੱਤ ਵਾਰ ਚੈੱਕ ਕਰੋ। ਜਦ ਵੀ ਤੁਹਾਨੂੰ ਵੈਬਸਾਈਟ ਖੁੱਲ੍ਹੀ ਮਿਲਦੀ ਹੈ, ਵੈਬ ਫਾਰਮ ਭਰ ਕੇ ਆਪ ਦਾ ਰੈਫਰੈਂਸ ਨੰਬਰ ਲਓ। ਰੈਫਰੈਂਸ ਨੰਬਰ ਲੈਣ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਮਿਲਣੀ ਆ। ਤੇ ਜਿਹੜਾ ਪੰਦਰਾਂ ਦਿਨਾਂ ਵਾਲੀ ਅਪਾਇੰਟਮੈਂਟ ਸੀਗੀ, ਉਹ ਜਿਹੜਾ ਕੰਮ ਹੀ ਖਤਮ ਕਰ ਦਿੱਤਾ ਉਹਨਾਂ ਨੇ ਫੈਮਿਲੀ ਵਾਲਿਆਂ ਦਾ ਵੀ, ਠੀਕ ਆ ਨਾ। ਚੈੱਕ ਕਰਦੇ ਰਹੋ V F S Global ਦੀ ਵੈਬਸਾਈਟ ਨੂੰ, ਜਦ ਵੀ ਖੁੱਲ੍ਹੀ ਮਿਲਦੀ ਹੈ ਤੇ ਅਪਾਇੰਟਮੈਂਟ ਲੈਣ ਵਾਸਤੇ ਰੈਫਰੈਂਸ ਨੰਬਰ ਲਓ। ਗਗਨਦੀਪ ਸਿੰਘ ਸੈਣੀ, ਸਤਿ ਸ੍ਰੀ ਅਕਾਲ ਭਾਜੀ, ਮੇਰੇ ਨੇਮ ਦੇ ਸਪੈਲਿੰਗ ਤਾਂ ਸਹੀ ਆ ਪਾਸਪੋਰਟ ਤੇ ਨੂਲਾ ਉਸਤਾ ਤੇ, ਪਰ ਪਾਸਪੋਰਟ ਤੇ ਨੋਮੇ ਕਨਿਓਮੇ ਨਹੀਂ ਆ, ਸਿੱਧਾ ਗਗਨਦੀਪ ਸਿੰਘ ਨੂਲਾ ਉਸਤਾ ਤੇ ਨੋਮੇ 'ਚ ਗਗਨਦੀਪ ਆ, ਕਨਿਓਮੇ 'ਚ ਸਿੰਘ ਆ, ਕੋਈ ਚੱਕਰ ਤਾਂ ਨਹੀਂ ਪੈ ਜਾਏਗਾ ਭਾਜੀ? ਇੱਕ ਚਾਲ ਹੋਰ, ਡੋਮੈਸਟਿਕ ਪੇਪਰਾਂ 'ਚ ਬਰ ਬਰੋ ਕਰਦਾ ਕਰਦਾ ਪੇਪਰਾਂ ਦੀ ਲੋੜ ਹੁੰਦੀ ਅੰਬੈਸੀ ਵਾਲੇ N L E B twenty twenty form ਕੀ ਹੁੰਦਾ? ਸੀ ਸਟੈਕ ਕੋ ਕਹਿੰਦਾ ਆ ਬੀ ਟਵੰਟੀ ਟਵੰਟੀ। ਵੀਰੇ, ਨੋਵੇਂ ਕਨਿਓਮੇ ਦਾ ਕੋਈ ਚੱਕਰ ਨਹੀਂ ਹੈਗਾ, ਬੇਫਿਕਰ ਰਹੋ, ਸਪੈਲਿੰਗ ਸਾਰੇ ਸਹੀ ਆ, ਠੀਕ ਆ, ਠੀਕ ਆ। ਤੇ ਜਿਹੜਾ ਤੁਸੀਂ ਕਹਿੰਦੇ ਆ ਵੀ ਇਹ ਡੋਮੈਸਟਿਕ ਪੇਪਰ ਜਿਹੜੇ ਆ ਨਾ, ਇਹਦੇ ਵਿੱਚ ਤੁਸੀਂ ਲੋੜ ਹੁੰਦੀ ਐਮਬੈਸੀ ਵਾਲਿਆਂ ਦੀ, ਕਿਹੜੇ ਪੇਪਰਾਂ ਦੀ ਕੀ ਲਿਖਿਆ ਹੋਇਆ। ਡੋਮੈਸਟਿਕ ਪੇਪਰਾਂ ਦੇ ਵਿੱਚ ਤੁਹਾਨੂੰ ਆ ਬਿਸ ਫਾਰਮ ਚਾਹੀਦਾ ਹੁੰਦਾ ਆ। ਜਿਹੜਾ B twenty twenty farm ਹੁੰਦਾ, ਉਹ ਸਾਲ ਵਾਲਿਆਂ ਦੇ ਲਈ ਹੁੰਦਾ। ਜਿਹੜਾ ਸੀ ਸਟੈਗ ਫਾਰਮ ਹੁੰਦਾ, ਉਹ ਨੌਂ ਮਹੀਨੇ ਵਾਲੇ ਪੇਪਰਾਂ ਲਈ ਹੁੰਦਾ। ਡੋਮੈਸਟਿਕ ਪੇਪਰਾਂ ਵਾਸਤੇ ਆ ਬਿਸ ਫਾਰਮ ਚਾਹੀਦਾ ਹੁੰਦਾ ਮੇਰਾ ਭਰਾ। ਨੀਰਜ ਕੁਮਾਰ, ਮੇਰੇ ਵੀਰ ਇੱਕੀ ਮਈ ਨੂੰ ਫਾਈਲ ਜਮ੍ਹਾਂ ਹੋਈ, ਕੋਈ ਮੈਸੇਜ ਨਹੀਂ ਆਇਆ ਮੈਨੂੰ ਤਾਂ, ਮੇਰੇ ਨਾਲ ਦਸ ਦੂਜੇ ਨੂੰ ਆ ਗਏ। ਬਾਈ ਕੋਈ ਚੱਕਰ ਨਹੀਂ ਹੈਗਾ, ਤੁਹਾਡਾ ਵੀ ਜਿਹੜਾ ਆ Visa ਲੱਗ ਕੇ ਆ ਜਾਣਾ, ਬੇਫਿਕਰ ਰਹੋ, ਹੋਰ ਪੰਜ ਦਸ ਪੰਦਰਾਂ ਦਿਨਾਂ 'ਚ ਆ ਜਾਊਗਾ। ਸ਼ਜਾਮ ਅਲੀ, ਬ్రో ਮੈਂ ਪਾਕਿਸਤਾਨ ਤੋਂ ਆ, ਅਗਰ ਨੂਲਾ ਉਸਤਾ ਨਿਕਲ ਆਏ ਤਾਂ ਕਿਹੜੇ ਕਿਹੜੇ ਡਾਕੂਮੈਂਟ ਰਿਕੁਆਇਰਡ ਨੇ ਇਟਲੀ ਤੇ ਪਾਕਿਸਤਾਨ ਤੋਂ, ਜ਼ਰੂਰ ਦੱਸਿਓ। ਸੈਕੰਡ ਬ੍ਰਦਰ, ਪਾਕਿਸਤਾਨ ਤੋਂ ਅਪਾਇੰਟਮੈਂਟ ਨਹੀਂ ਮਿਲ ਰਹੀ, ਏਜੰਟ ਵਾਲੇ ਕਰ ਰਹੇ ਨੇ, ਇਟਲੀ ਤੋਂ ਅਪਾਇੰਟਮੈਂਟ ਵਕੀਲ ਕਰਕੇ ਮਿਲ ਸਕਦੀ ਹੈ, ਜ਼ਰੂਰ ਦੱਸਿਓ। ਬਾਈ ਤੁਹਾਡੇ ਨਾ ਗੁੱਸਾ ਨਾ ਮੇਰੇ ਭਰਾ ਕਰਿਓ ਹਨਾ, ਪਾਕਿਸਤਾਨ ਵਾਲੇ ਬਾਈ ਜਿਹੜੇ ਹੈਗੇ ਨਾ, ਏਜੰਟ ਜਿਹੜੇ ਹੈਗੇ ਖਾਸ ਕਰਕੇ ਇੰਨਾ ਕੁ ਜ਼ਿਆਦਾ ਲੁੱਟਦੇ ਆ। ਮੇਰੀ ਗੱਲ ਦਾ ਤੁਹਾਨੂੰ ਗੁੱਸਾ ਲੱਗ ਸਕਦਾ, ਪਰ ਸੱਚਾਈ ਇਹੀ ਆ, ਇੰਨਾ ਕੁ ਬੇਵਕੂਫ ਬਣਾਉਂਦੇ ਆ। ਆਪਣੇ ਬੜੇ ਜਾਣੀ ਕਿ ਦੋਸਤ ਹੈਗੇ ਆ ਪਾਕਿਸਤਾਨੀ ਮੁੰਡੇ, ਆਪਣੇ ਕੋਲ ਆਉਂਦੇ ਆ ਨਾ, ਪੀਜ਼ਾ ਖਾਣ ਵੀ ਆਉਂਦੇ ਆ, ਜਾਣੀ ਕਿ ਰੋਜ਼ ਘੱਟੋ ਘੱਟ ਪੰਜਾਹ ਸੱਠ ਮੁੰਡੇ ਇੱਥੇ ਆਪਣੇ ਕੋਲ ਆਉਂਦੇ ਹੀ ਆ ਤੇ ਪੀਜ਼ਾ ਖਾਣ, ਤੇ ਉਹ ਸਾਰੇ ਹੀ ਇਹੀ ਚੀਜ਼ਾਂ ਦੱਸਦੇ ਆ ਕਿ ਪਾਕਿਸਤਾਨ ਦੇ ਵਿੱਚ ਕੋਈ ਪੇਪਰ ਭਰਦੇ ਆ ਜਾਂ ਆਪਾਂ ਅਪਾਇੰਟਮੈਂਟ ਲੈਣੀ ਹੁੰਦੀ ਆ, ਅੰਬੈਸੀ ਦੇ ਕੰਮ ਇੰਨਾ ਕੁ ਜਾਣੀ ਕਿ ਭੈੜਾ ਕੁ ਸਿਸਟਮ ਆ ਨਾ, ਆਪਾਂ ਸੋਚ ਨਹੀਂ ਸਕਦੇ ਹੈਗੇ। ਸਾਰਿਆਂ ਨਾਲੋਂ ਬਰੂਤੋ ਆ, ਮਤਲਬ ਭੈੜਾ। ਤੇ ਇਹਦੇ ਵਿੱਚ ਬਾਈ ਮੈਂ ਤੁਹਾਨੂੰ ਇਹੀ ਕਹੂੰਗਾ, ਇੱਕ ਤਾਂ ਤੁਹਾਡੇ ਉੱਤੇ ਐਮਬੈਸੀ ਨਹੀਂ ਜਾਣ ਦਿੰਦੇ, ਉਹੀ ਜਾ ਸਕਦਾ ਜਿਹਦੀ ਅਪਾਇੰਟਮੈਂਟ ਵਾ, ਨਹੀਂ ਤਾਂ ਪੰਜ ਕਿਲੋਮੀਟਰ ਉਰੇ ਹੀ ਉੱਥੇ ਨਾਕਾ ਲੱਗਿਆ ਹੋਇਆ, ਕੋਈ ਜਾ ਨਹੀਂ ਸਕਦਾ, ਇੱਦਾਂ ਦੱਸਦੇ ਆ ਮੈਨੂੰ ਤਾਂ, ਕਿਉਂਕਿ ਮੈਂ ਤਾਂ ਕਦੇ ਆਇਆ ਨਹੀਂ ਪਾਕਿਸਤਾਨ। ਬਾਕੀ ਜਿਹੜੀ ਮੈਂ ਤੁਹਾਨੂੰ ਗੱਲ ਇਹੀ ਕਹਿਣਾ ਕਿ ਜਿਹੜਾ ਇਹ ਇੰਡੀਆ ਵਿੱਚ ਲੋੜ ਹੁੰਦੀ ਡਾਕੂਮੈਂਟਾਂ ਦੀ, ਉਹੀ ਲਗਭਗ ਪਾਕਿਸਤਾਨ ਦੇ ਵਿੱਚ ਹੁੰਦੀ ਆ। ਤੇ ਇੱਥੇ ਪਾਕਿਸਤਾਨ ਦੇ ਵਿੱਚ ਇਹ ਆ ਕਿ ਤੁਹਾਨੂੰ ਜਿਹੜਾ ਆ ਇਹ ਟਰਾਂਸਲੇਸ਼ਨ ਕਰਾਉਣੀ ਪੈਂਦੀ ਆ ਡਾਕੂਮੈਂਟਾਂ ਦੀ, ਠੀਕ ਆ ਨਾ। ਬਾਕੀ ਇਹ ਆ ਵੀ ਤੁਹਾਡੇ ਜੇ ਸਾਲ ਵਾਲੇ ਪੇਪਰ ਵਾ ਤਾਂ ਤੁਹਾਨੂੰ B twenty twenty farm, ਜੇ ਨੌਂ ਮਹੀਨੇ ਵਾਲੇ ਸੀ ਸਟੈਕ, ਜੇ ਡੋਮੈਸਟਿਕ ਆ ਤਾਂ ਆਬਿਸ। ਉਸ ਤੋਂ ਇਲਾਵਾ ਨੂਲਾ ਉਸਤਾ ਹੋ ਗਿਆ ਤੁਹਾਡਾ, ਮਾਲਕ ਦੇ ਫੇਸ I D tested ਹੋਈ ਉਹ ਡਿਕਰਾਸੀਓਨੇ, ਇਹ ਜਿਹੜੇ ਇਟਲੀ ਤੋਂ ਤੁਹਾਨੂੰ ਪਾਕਿਸਤਾਨ ਤੋਂ ਚਾਹੀਦੇ ਆ। Travel insurance, dummy ticket, D form, ਠੀਕ ਆ। ਉਸ ਤੋਂ ਇਲਾਵਾ ਜਿਹੜਾ ਹੈਗਾ ਤੁਹਾਨੂੰ ਅਪਾਇੰਟਮੈਂਟ ਲੈਟਰ ਹੋ ਗਿਆ, ਤੁਹਾਡੀਆਂ ਫੋਟੋਆਂ ਹੋ ਗਈਆਂ ਦੋ ਪਾਸਪੋਰਟ ਸਾਈਜ਼। ਇਸ ਤੋਂ ਇਲਾਵਾ ਜਿਹੜਾ ਹੈਗਾ ਟਰਾਂਸਲੇਟਰ ਟਰਾਂਸਲੇਸ਼ਨ ਹੋਈ ਹੋਣੀ ਚਾਹੀਦੀ ਸਾਰੇ ਪੇਪਰਾਂ ਦੀ, ਤੇ ਇਹੀਓ ਚੀਜ਼ਾਂ ਮੇਰਾ ਭਰਾ। ਮਨਪ੍ਰੀਤ ਛਿਆਹਠ ਪਚਾਸੀ, ਬ్రో ਨੂਲਾ ਉਸਤਾ ਨਿਕਲ ਆਇਆ, ਕਿੰਨੇ ਪਰਸੈਂਟ ਚਾਂਸ ਆ Visa ਲੱਗਣ ਦੇ? ਬਾਈ ਨੂਲਾ ਉਸਤਾ ਨਿਕਲਿਆ ਆ, ਉਨੇ ਫੁੱਲ ਚਾਂਸ ਆ Visa ਲੱਗਣ ਦੇ, ਥੋੜ੍ਹਾ ਜਿਹਾ ਵੇਟ ਕਰੋ, ਜ਼ਰੂਰ ਤੁਹਾਡਾ Visa ਲੱਗ ਜਾਊਗਾ, ਠੀਕ ਆ। ਪਹਿਲਾਂ ਵੈਬ ਫਾਰਮ ਭਰ ਕੇ ਰੈਫਰੈਂਸ ਨੰਬਰ ਲਓ, ਫਿਰ ਅਪਾਇੰਟਮੈਂਟ ਮਿਲੇਗੀ, ਫਿਰ ਫਾਈਲ ਜਮ੍ਹਾਂ ਕਰੋ ਤੇ Visa ਵੀ ਲੱਗ ਜੂ। ਲਵ ਇਟਲੀ ਪੀ ਬੀ ਜ਼ੀਰੋ ਸੱਤ, ਬ్రో ਮੇਰੇ ਨੌਂ ਮੰਥ ਵਾਲੇ ਪੇਪਰ ਮਾਨਤੋਬਾ ਦੇ ਸੀ ਤੇ ਪੰਜ ਮਈ ਨੂੰ ਮੇਰੇ ਬਰੋਨਾ ਫਿੰਗਰ ਹੋਏ ਸੀ, ਸੰਜੋਰਨੋ ਹਾਲੇ ਤੱਕ ਨਹੀਂ ਆਈ, ਕਿੰਨਾ ਟਾਈਮ ਲੱਗ ਰਿਹਾ ਅੱਜ ਕੱਲ੍ਹ, ਦੱਸਿਓ ਜ਼ਰੂਰ। ਮੇਰਾ ਬਾਈ ਕੋਈ ਚੱਕਰ ਨਹੀਂ ਹੈਗਾ, ਪੰਜ ਮਈ ਨੂੰ ਤੁਹਾਡੇ ਬਰੋਨੇ ਫਿੰਗਰ ਹੋਏ ਸੀਗੇ, ਠੀਕ ਹੈ ਨਾ।
ਪੰਜ ਮਈ, ਪੰਜ ਜੂਨ, ਪੰਜ ਜੁਲਾਈ। ਤੇ ਕਹਿਣ ਦਾ ਮਤਲਬ ਤੁਹਾਡੀ ਜਿਹੜੀ soggiorno ਲੱਗਣੇ ਵਾਲੀ ਆ ਹੋਰ ਪੰਜ ਦਸ ਦਿਨਾਂ ਦੇ ਵਿੱਚ, ਠੀਕ ਆ। ਜਿੱਦਣ ਪੰਤਾਲੀ ਦਿਨ ਹੋ ਗਏ, ਉਦਣ ਤੁਸੀਂ questura ਜਾ ਕੇ ਆਪਦੀ soggiorno ਦਾ ਪਤਾ ਜ਼ਰੂਰ ਕਰਕੇ ਆਣਾ, ਆਨਲਾਈਨ ਨਹੀਂ ਚੈੱਕ ਕਰੀ ਜਾਣਾ ਘਰ ਬੈਠਿਆਂ ਨੇ, ਠੀਕ ਆ ਮੇਰਾ ਭਰਾ। ਜੱਸ ਸੈਂਤੀ ਪੰਦਰਾਂ, ਸਤਿ ਸ੍ਰੀ ਅਕਾਲ ਭਾਜੀ। ਭਾਜੀ ਮੈਂ ਤਿੰਨ ਜੂਨ ਦੋ ਹਜ਼ਾਰ ਪੱਚੀ ਨੂੰ ਰੈਫਰੈਂਸ ਨੰਬਰ ਲਿਆ ਸੀ ਨੌ ਤੋਂ ਬਾਰਾਂ ਜਾਣਿਆਂ ਦਾ, ਤੇ ਅੱਜ ਸਤਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਜਾਣੇ ਦੀ ਅਪੁਆਇੰਟਮੈਂਟ ਡਨ ਹੋ ਗਈ ਆ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਦੀ ਨਿਊ ਦਿੱਲੀ ਦੀ। ਤੇ ਨਾਲੇ ਭਾਜੀ ਜੋ appointment date web form fill ਕਰਨ ਟਾਈਮ ਸ਼ੋਅ ਹੁੰਦੀ ਆ, ਉਹੀ ਡੇਟ ਮਿਲਦੀ ਆ। ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਦੱਸੂਗਾ ਇਸ ਬਾਰੇ ਵਿੱਚ ਤਾਂ। ਬਾਕੀ ਭਾਜੀ ਅਸੀਂ ਅੱਠ ਅੱਠ ਹਜ਼ਾਰ ਵਿੱਚ ਅਪੁਆਇੰਟਮੈਂਟ ਬੁੱਕ ਕਰਦੇ ਹਾਂ, ਜਾਂ ਕਿਸੇ ਵੀਰ ਨੇ ਅਪੁਆਇੰਟਮੈਂਟ ਲੈਣੀ ਹੋਵੇ ਤਾਂ ਕੰਟੈਕਟ ਕਰ ਸਕਦਾ। ਜਿਸ ਦਿਨ ਅਪੁਆਇੰਟਮੈਂਟ ਲੈਟਰ ਸਾਨੂੰ ਮਿਲ ਗਿਆ, ਸੇਮ ਡੇ ਕਸਟਮਰ ਨੂੰ ਕਨਫਰਮ ਕਰ ਦਿੰਦੇ ਹਾਂ। ਸਾਡੇ ਤੋਂ ਕੰਮ ਕਰਵਾ ਕੇ ਦੇਖੋ ਜੀ ਇੱਕ ਵਾਰ ਤਾਂ। ਨਾਲੇ ਭਾਜੀ ਇੱਕ nulla osta ਆਇਆ ਸੀ ਮੇਰੇ ਕੋਲ, ਜਾਂ ਤਾਂ ਉਹ ਨਕਲੀ ਸੀ ਜਾਂ ਫਿਰ ਇਟਲੀ ਐਮਬੈਸੀ ਤੋਂ ਕੋਈ ਗਲਤੀ ਸੀ ਉਸ ਵਿੱਚ। ਵੈਬ ਫਾਰਮ ਫਿਲ ਕਰਨ ਤੋਂ ਬਾਅਦ nulla osta number ਗਲਤ ਸ਼ੋਅ ਕਰਦਾ ਸੀ। ਅਪੁਆਇੰਟਮੈਂਟ ਨਹੀਂ ਮਿਲਣੀ ਸੀ ਉਹਨਾਂ ਨੂੰ। ਉਹਨਾਂ ਨੇ ਏਜੰਟ ਨੂੰ ਹਾਲੇ ਛੇ ਲੱਖ ਦਿੱਤਾ ਹੋਇਆ, ਤੇ ਜਦੋਂ ਸਾਡਾ ਕਹਿਣ ਤੋਂ ਉਹਨਾਂ ਨੇ ਏਜੰਟ ਨਾਲ ਗੱਲ ਕੀਤੀ ਤਾਂ ਉਹ ਇੰਡੀਆ ਆਉਣ ਲਈ ਸਾਮਾਨ ਦੀ ਪੈਕਿੰਗ ਕਰ ਰਿਹਾ ਸੀ, ਉਹਨਾਂ ਨੇ ਦੱਸਿਆ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਉਸ ਨੂੰ ਉਸ ਨੂੰ ਤੁਹਾਡੇ ਤੋਂ ਪੈਸੇ ਲੈ ਕੇ ਯੂਜ਼ ਕਰਨੇ ਸੀ, ਤਾਂ ਉਸ ਦਾ ਅਰੇਂਜਮੈਂਟ ਹੋ ਗਿਆ ਉਹਦਾ, ਹੁਣ ਤੁਸੀਂ ਪਾਸ ਪੈਸੇ ਲਾ ਲਓ ਉਹਦਾ ਕੋਲੋਂ। ਬਾਕੀ ਭਾਜੀ ਮੇਰਾ ਵੀ ਨਿਊ ਪੇਪਰ ਨਿਕਲੇ ਆ ਤੇ ਅਪੁਆਇੰਟਮੈਂਟ ਮਿਲ ਜਾਣੀ ਦੋ ਚਾਰ ਦਿਨ ਵਿੱਚ, ਮੇਰੇ ਵੀ ਇੱਕ ਸਾਲ ਵਾਲੇ ਪੇਪਰ ਆ ਰਿਸੈਪਸ਼ਨਿਸਟ ਦਾ। ਇਹਨਾਂ ਪੇਪਰਸ ਬਾਰੇ ਦੱਸਿਓ ਕੁਝ, ਤੇ ਨਾਲੇ ਇਹ ਵੀ ਦੱਸਿਓ ਕਿ ਫਾਈਲ ਵਿੱਚ ਮੇਰੇ ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ, ਮੇਰੇ ਕੁਆਲੀਫਿਕੇਸ਼ਨ ਕਿੰਨੀ ਆ, ਇਸ ਨਾਲ ਰਿਲੇਟਡ ਕੋਈ ਪੇਪਰ ਲੱਗਣਗੇ, ਦੱਸਿਓ ਭਾਜੀ, ਧੰਨਵਾਦ। ਮੇਰਾ ਬਾਈ ਤੁਹਾਡੀ ਕੁਆਲੀਫਿਕੇਸ਼ਨ ਦਾ ਕੋਈ ਵੀ ਇਹਦੇ ਵਿੱਚ ਅਸਰ ਨਹੀਂ ਹੈਗਾ ਪੇਪਰਾਂ ਤੇ, ਠੀਕ ਆ। ਤੇ ਦੂਜੀ ਗੱਲ ਜਿਹੜਾ ਤੁਸੀਂ ਕਹਿੰਦੇ ਆ ਰਿਸੈਪਸ਼ਨਿਸਟ ਦੇ ਤੁਹਾਡੇ ਪੇਪਰ ਵਾ, ਮੋਸਟਲੀ ਇੱਥੇ ਤੁਹਾਨੂੰ ਦੱਸਦਾ ਸੌ ਚੋਂ ਪਚਾਨਵੇਂ ਪਰਸੈਂਟ ਜਿਹੜੇ ਕੰਮ ਦੇ ਸਾਡੇ ਪੇਪਰ ਹੁੰਦੇ ਉਹ ਤਾਂ ਸਾਨੂੰ ਕੰਮ ਹੀ ਨਹੀਂ ਮਿਲਦਾ ਆ ਕੇ, ਅਸੀਂ ਨਾ ਉਸ ਮਾਲਕ ਦੇ ਅਸੀਂ ਮੱਥੇ ਲੱਗਦੇ ਹਾਂ, ਠੀਕ ਆ ਨਾ। ਇੱਥੇ ਜਿਨ੍ਹਾਂ ਨੇ ਪੇਪਰ ਨਹੀਂ ਬਣਾਉਣ ਦੀ ਗੱਲ ਕੀਤੀ, ਇਕੱਲੀ ਐਂਟਰੀ ਦੀ ਗੱਲ ਕੀਤੀ, ਉਹਨਾਂ ਦਾ ਤਾਂ ਮੰਨਿਆ ਜਿੱਧਰ ਮਰਜ਼ੀ ਜਾਣਗੇ, ਪਰ ਪਚਾਨਵੇਂ ਪਰਸੈਂਟ ਇਹੋ ਜਿਹੇ ਆ ਸੌ ਚੋਂ ਪੰਜ ਕੁ ਪਰਸੈਂਟ ਹੀ ਮਾਲਕਾਂ ਦੇ ਮੱਥੇ ਲੱਗਦੇ ਆ ਜਾਂ ਉਸ ਕੰਮ ਤੇ ਆ ਕੇ ਲੱਗਦੇ ਆ। ਪਚਾਨਵੇਂ ਪਰਸੈਂਟ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਭਾਈ ਕੰਮ ਜਿੱਥੇ ਮਰਜ਼ੀ ਕਰ, ਤੇਰੇ ਪੇਪਰ ਬਣਾ ਦਾਂਗੇ, ਠੀਕ ਆ। ਉਹੀਓ ਤੁਹਾਨੂੰ ਵੀ ਇਹੀ ਕਹਿਣਾ ਏਜੰਟ ਨੇ, ਅੱਜ ਨਹੀਂ ਤਾਂ ਕੱਲ੍ਹ ਦੇਖ ਲਿਓ। ਤੇ ਬਾਕੀ ਉਮੀਦ ਕਰਦੇ ਹਾਂ ਤੁਹਾਡਾ ਕੰਮ ਵੀ ਹੋ ਜਾਵੇ, ਤੇ ਹੋਰ ਵੀ ਜੇ ਕਿਸੇ ਭੈਣ ਭਰਾ ਨੇ ਅਪੁਆਇੰਟਮੈਂਟ ਲੈਣੀ ਆ ਤਾਂ ਇਸ ਵੀਰ ਨੂੰ ਜ਼ਰੂਰ ਕਮੈਂਟ ਕਰ ਲੈਣ, ਠੀਕ ਆ ਨਾ।
ਤੇ ਡਾਕੂਮੈਂਟ ਬਾਈ ਜਿਹੜੇ ਹੈਗੇ ਆ ਉਹ ਲੱਗਣੇ ਆ, ਪਹਿਲਾਂ ਵੀ ਮੈਂ ਦੱਸ ਦਿੱਤਾ ਦੋ ਕੁ ਵਾਰ ਇਸ ਵੀਡੀਓ ਦੇ ਵਿੱਚ, ਠੀਕ ਹੈ ਨਾ? ਤੇ ਕੋਈ ਚੱਕਰ ਨਹੀਂ ਹੈਗਾ, ਜੇ ਕਿਸੇ ਨੂੰ ਅਪਾਇੰਟਮੈਂਟ ਚਾਹੀਦੀ ਬਾਈ ਨੂੰ ਕਮੈਂਟ ਕਰ ਲਿਓ। ਦੀਪ ਸਿੰਘ, ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡੇ ਨਾਲ ਗੱਲ ਕਿਵੇਂ ਹੋ ਸਕਦੀ ਹੈ ਇਟਲੀ ਆ ਕੇ ਚਾਹੇ ਇੱਥੇ? ਮੇਰਾ ਵੀਰ, ਗੱਲ ਜਿਹੜੀ ਹੈਗੀ ਹੈ ਤੁਸੀਂ ਇੰਸਟਾਗ੍ਰਾਮ ਤੇ ਕਰ ਸਕਦੇ, ਯੂਰਪੀਅਨ ਪੰਜਾਬੀ ਚੌਵੀ ਇੰਸਟਾਗ੍ਰਾਮ ਆ, ਉਸ ਤੇ ਤੁਸੀਂ ਮੈਸੇਜ ਭੇਜ ਦਿਓ, ਵੋਇਸ ਮੈਸੇਜ ਭੇਜ ਦਿਓ। ਆਪਣਾ ਜਿਹੜਾ ਹੈਗਾ ਮੈਨੂੰ ਕਮੈਂਟ ਕਰਕੇ ਆਈਡੀ ਜ਼ਰੂਰ ਦੱਸ ਦਿਓ ਕਿਹੜੀ ਆਈਡੀ ਤੋਂ ਤੁਸੀਂ ਮੈਨੂੰ ਮੈਸੇਜ ਭੇਜਣਾ, ਮੈਂ ਜ਼ਰੂਰ ਤੁਹਾਨੂੰ ਰਿਪਲਾਈ ਕਰੂੰਗਾ ਮੇਰਾ ਵੀਰ। ਸੁਖਵਿੰਦਰ ਕੁਮਾਰ, ਵੀਰ ਜੀ ਸਤਿ ਸ੍ਰੀ ਅਕਾਲ ਵੀਰ ਜੀ, ਮੇਰੀ ਅਪਾਇੰਟਮੈਂਟ ਨੈਕਸਟ ਮੰਥ ਹੈ, Napoli ਤੋਂ ਪੇਪਰ ਨਿਕਲੇ ਸੀ, ਐਗਰੀਕਲਚਰ ਵਾਲੇ ਪੇਪਰ ਹੈ ਇਸ ਸਾਲ ਵਾਲੇ, ਇਸ ਵਿੱਚ ਮੈਨੂੰ ਕਿਹੜੇ ਪੇਪਰ ਚਾਹੀਦੇ ਨੇ ਇੰਡੀਆ ਵਿੱਚੋਂ ਤੇ ਇਟਲੀ ਵਿੱਚੋਂ ਕਿਹੜੇ ਪੇਪਰ ਚਾਹੀਦੇ ਨੇ, ਇਸ ਬਾਰੇ ਦੱਸ ਦਿਓ। ਬਹੁਤ ਟਾਈਮ ਹੋ ਗਿਆ ਪਾਸਪੋਰਟ ਏਜੰਟ ਨੂੰ ਦਿੱਤੇ ਨੂੰ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਮੇਰੀ ਰਿਫਿਊਜ਼ਲ ਲੱਗ ਰਹੀ ਸੀ, ਮੇਰੇ ਪੇਪਰ ਰਿਵੋਕਡ ਕਰ ਦਿੱਤੇ ਸੀ, ਪਲੀਜ਼ ਰਿਪਲਾਈ ਕਰੋ। ਮੇਰਾ ਬਾਈ, ਤੁਸੀਂ ਏਜੰਟ ਨੂੰ ਪਹਿਲੇ ਨੰਬਰ ਤੇ, ਬਾਕੀ ਜਿੰਨੇ ਸੁਣਦੇ ਆ, ਕਦੇ ਵੀ ਏਜੰਟ ਨੂੰ ਇਟਲੀ ਦੇ ਪੇਪਰਾਂ ਵਾਸਤੇ ਪਾਸਪੋਰਟ ਹੈਂਡਓਵਰ ਨਹੀਂ ਕਰਨਾ, ਸਿਰਫ ਤੇ ਸਿਰਫ ਪਾਸਪੋਰਟ ਦੀ ਫੋਟੋ ਕਾਪੀ ਦੇਣੀ ਆ। ਮੈਂ ਕਿੰਨੀ ਵਾਰ ਸਮਝਾਵਾਂ ਤੁਹਾਡੇ ਵਰਗਿਆਂ ਦੇ ਪਾਸਪੋਰਟ ਕਲੋਨ ਕਰਕੇ ਕੀ ਕਰਦੇ ਆ। ਕਲੋਨ ਤੁਹਾਨੂੰ ਸਮਝ ਆਉਂਦੀ ਆ? ਹੂ ਬਹੂ ਤੁਹਾਡੇ ਪਾਸਪੋਰਟ ਦੀ ਨਕਲ, ਜਾਣੀ ਕਿ ਨੜਿਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਤੁਹਾਡੇ ਪਾਸਪੋਰਟ ਵਰਗਾ ਪਾਸਪੋਰਟ ਬਣਾ ਕੇ ਮਿਸਯੂਜ਼ ਕਰਦੇ ਦੂਜੀਆਂ ਕੰਟਰੀਆਂ ਤੋਂ। ਕਿਉਂ ਨਹੀਂ ਸਮਝਦੇ ਹੈਗੇ ਤੁਸੀਂ? ਬਾਕੀ ਬਾਈ ਤੁਹਾਨੂੰ ਵੀ ਇਹੀ ਆ, ਮੈਂ ਦੋ ਵਾਰ ਇਸੇ ਵੀਡੀਓ 'ਚ ਦੱਸ ਚੁੱਕਿਆ ਵੀ ਕਿਹੜੇ ਪੇਪਰ ਚਾਹੀਦੇ ਆ। ਸਾਲ ਵਾਲੇ ਹੋਣ ਤਾਂ ਕਿਹੜੇ ਚਾਹੀਦੇ ਆ, ਡੋਮੈਸਟਿਕ ਆ ਤਾਂ ਤੁਹਾਨੂੰ ਆਪ ਇਸ ਜੇ ਤੁਹਾਡੇ ਨੌ ਮਹੀਨਿਆਂ ਵਾਲੇ ਸੀਸ ਟੈਗ ਫਾਰਮ ਚਾਹੀਦਾ, ਉਸ ਤੋਂ ਇਲਾਵਾ ਸਾਰੇ ਪੇਪਰ ਸੇਮ ਹੀ ਆ ਮੇਰਾ ਵੀਰ। ਮਨਦੀਪ ਸਿੱਧੂ, ਸਤਿ ਸ੍ਰੀ ਅਕਾਲ ਭਾਜੀ, ਮੈਂ ਪਹਿਲਾਂ ਵੀ ਮੈਸੇਜ ਕੀਤਾ, ਤੁਸੀਂ ਜਵਾਬ ਨਹੀਂ ਦਿੱਤਾ ਜੀ। ਭਾਜੀ ਮੇਰੇ ਪੇਪਰ ਰਿਜੋ ਕਲਾਬਰੀਆ ਤੋਂ ਭਰੇ ਆ, ਡੋਮੈਸਟਿਕ ਦੋ ਹਜ਼ਾਰ ਚੌਵੀ ਇੱਕੀ ਮਾਰਚ ਨੂੰ ਨੌ ਵੱਜ ਕੇ ਤੇਰਾਂ ਮਿੰਟ ਤੇ, ਕੋਟਾ ਇੱਕ ਸੌ ਅੱਸੀ ਹੈ ਉੱਥੇ ਦਾ। ਭਾਜੀ ਹਾਲੇ ਤੱਕ ਨਿਕਲੇ ਨਹੀਂ, ਏਜੰਟ ਕਹਿੰਦਾ ਪ੍ਰੋਸੈਸਿੰਗ 'ਚ ਚੱਲ ਰਹੇ ਆ, ਹਲੇ ਕਦੋਂ ਤੱਕ ਨਿਕਲ ਸਕਦੇ ਆ ਭਾਜੀ? ਬਾਈ ਤੁਸੀਂ ਜਿਹੜਾ ਹੈਗਾ ਨਾ ਦੋ ਤਿੰਨ ਮਹੀਨੇ ਹੋਰ ਵੇਟ ਕਰ ਲਓ, ਮੈਨੂੰ ਉਮੀਦ ਹੈਗੀ ਤੁਹਾਡੇ ਪੇਪਰ ਨਿਕਲਣ ਦੀ। ਜੇ ਨਹੀਂ ਵੀ ਗੱਲ ਬਣਦੀ ਤਿੰਨਾਂ ਕੁ ਮਹੀਨਿਆਂ ਦੇ ਵਿੱਚ, ਤੁਸੀਂ ਦੁਬਾਰਾ ਤੇ ਵੀ ਪੇਪਰ ਭਰਾ ਦਿਓ ਮੇਰਾ ਭਰਾ। ਸੁਨੀਲ ਕੁਮਾਰ, ਭਾਜੀ ਮੈਨੂੰ ਮੇਲ ਆਈ ਆ ਤੁਹਾਡੀ, ਤੁਹਾਡਾ application operation centre under transit New Delhi embassy, ਇਹਦਾ ਕੀ ਮਤਲਬ ਆ ਭਾਜੀ, Visa ਲੱਗਿਆ ਹੋਏਗਾ ਕਿ ਨਹੀਂ? ਬਾਈ ਜੀ ਕੋਈ ਚੱਕਰ ਨਹੀਂ, ਬੇਫਿਕਰ ਹੋ, ਤੁਹਾਡਾ Visa ਲੱਗ ਗਿਆ ਹੋਣਾ, ਠੀਕ ਆ। ਲੈਂਬਰ ਦਾਸ, ਸਤਿ ਸ੍ਰੀ ਅਕਾਲ ਭਾਜੀ ਜੀ, ਮੇਰੇ ਬਤਾ ਥਾ ਵੀ ਵੀਹ ਵੀਹ ਵਾਲੇ ਪੇਪਰ ਸੱਤ ਫਰਵਰੀ ਨੂੰ ਦਿੱਲੀ ਜਮ੍ਹਾਂ ਹੋਏ ਸੀ, ਬਟ ਅਜੇ ਤੱਕ Visa ਨਹੀਂ ਲੱਗਿਆ, ਓਨਲੀ ਅੰਡਰ ਪ੍ਰੋਸੈਸ ਦਾ ਆਉਂਦਾ ਹੈ, ਪਲੀਜ਼ ਆਨਸਰ ਮੀ। ਬਾਈ ਕੋਈ ਚੱਕਰ ਨਹੀਂ ਹੈਗਾ, ਤੁਹਾਡਾ ਅੰਡਰ ਪ੍ਰੋਸੈਸ ਆ ਰਿਹਾ ਆ, ਜ਼ਰੂਰ ਤੁਹਾਡਾ ਵੀ Visa ਲੱਗ ਜਾਣਾ। ਤੁਹਾਡੇ ਉੱਪਰ ਵੀ ਇੱਕ ਬਾਈ ਦਾ ਹਨਾ ਮੈਸੇਜ ਪੜ੍ਹ ਕੇ ਹਟਿਆ, ਇਹਨਾਂ ਦਾ ਮੇਰੇ ਖਿਆਲ ਨਾਲ ਪੰਜ ਫਰਵਰੀ ਨੂੰ ਜਿਹੜਾ ਫਾਈਲ ਜਮ੍ਹਾਂ ਹੋਈ ਸੀਗੀ, ਜ਼ਰੂਰ ਤੁਹਾਡਾ ਵੀ Visa ਲੱਗ ਜਾਣਾ ਥੋੜ੍ਹੇ ਦਿਨਾਂ 'ਚ।
Numan Ali, Sardar ji, please answer me, ਮੇਰੇ ਨੌ ਮੰਥ ਵਾਲੇ ਪੇਪਰ ਰੋਮਾ ਸੇ ਜਮ੍ਹਾਂ ਹੋਏ ਥੇ ਦੋ ਹਜ਼ਾਰ ਚੌਵੀ ਸੱਤ ਮਹੀਨੇ ਅੱਠ ਤਰੀਕ ਨੂੰ ਨੌ ਵੱਜ ਕੇ ਦੋ ਮਿੰਟ ਤਰਵੰਜਾ ਸਕਿੰਟ 'ਤੇ, ਪਲੀਜ਼ ਕਬ ਤੱਕ ਨਿਕਲेंगे ਪੇਪਰ, ਜਵਾਬ ਜ਼ਰੂਰ ਦੇਂ ਜੀ। ਮੇਰਾ ਮੇਰਾ ਵੀਰ, ਮੈਨੂੰ ਇਹ ਨਹੀਂ ਸਮਝ ਆਉਂਦੀ ਅੱਠ ਸੱਤ ਦੋ ਹਜ਼ਾਰ ਚੌਵੀ ਨੂੰ ਤੁਹਾਡੇ ਪੇਪਰ ਨੌ ਮਹੀਨੇ ਵਾਲੇ ਕਿੱਦਾਂ ਜਮ੍ਹਾਂ ਹੋ ਗਏ ਤੇ ਕਿਹਨੇ ਤੁਹਾਨੂੰ ਰਸੀਦ ਦੇ ਦਿੱਤੀ ਇਸ ਚੀਜ਼ ਦੀ? ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਆ ਪੱਚੀ ਮਾਰਚ ਨੂੰ ਪੇਪਰ ਭਰ ਹੋਏ ਸੀਗੇ ਨੌ ਮਹੀਨਿਆਂ ਵਾਲੇ, ਇਸ ਸਾਲ ਜਿਹੜੇ ਦੋ ਹਜ਼ਾਰ ਪੱਚੀ 'ਚ ਭਰ ਹੋਏ ਨੇ, ਇਹ ਭਰ ਹੋਏ ਆ ਬਾਰਾਂ ਫਰਵਰੀ ਨੂੰ। ਤੇ ਆਪਾਂ ਕਿੱਦਾਂ ਮੰਨ ਲਈਏ ਵੀ ਤੁਹਾਡੇ ਪੇਪਰ ਓਰੀਜਨਲ ਭਰ ਹੋਏ ਆ ਨੌ ਮੰਥ ਵਾਲੇ? ਮੈਨੂੰ ਲੱਗਦਾ ਤੁਹਾਨੂੰ ਕਿਸੇ ਨੇ ਫੇਕ ਰਸੀਦ ਦਿੱਤੀ ਆ, ਠੀਕ ਆ ਨਾ? ਕਿਉਂਕਿ ਪੱਚੀ ਪੱਚੀ ਮਾਰਚ ਨੂੰ ਜਿਹੜੇ ਭਰ ਹੋਏ ਸੀ ਦੋ ਹਜ਼ਾਰ ਚੌਵੀ ਚ ਨੌ ਮਹੀਨੇ ਵਾਲੇ ਪੇਪਰ, ਇਹ ਕਿਸੇ ਨੇ ਗਲਤ ਕੀਤਾ ਤੁਹਾਡੇ ਨਾਲ, ਜਾਂ ਫਿਰ ਤੁਹਾਨੂੰ ਗਲਤ ਫਹਿਮੀ ਆ, ਤੁਹਾਡੇ ਸਾਲ ਵਾਲੇ ਪੇਪਰ ਹੋਣਗੇ ਮੇਰਾ ਭਰਾ। ਲੱਕੀ ਲੁਧਿਆਣਾ, ਸਤਿ ਸ੍ਰੀ ਅਕਾਲ ਭਾਜੀ, ਮੈਂ ਫਰਵਰੀ 'ਚ ਕਿਸੇ ਤੋਂ ਪੇਪਰ ਭਰਵਾਏ ਸੀ, ਉਹਨੇ ਪਹਿਲਾਂ ਤਾਂ ਕੁਛ ਦੱਸਿਆ ਨਹੀਂ ਪੇਪਰ ਭਰ ਹੋਏ ਕਿ ਨਹੀਂ, ਬਟ ਹੁਣ ਉਹ ਮੈਨੂੰ ਸੋਲਾਂ ਜੂਨ ਨੂੰ ਕਹਿੰਦਾ ਤੇਰੇ ਪੇਪਰ ਨਿਕਲ ਹੋਏ ਆ, ਤੈਨੂੰ ਤੀਹ ਤਰੀਕ ਤੱਕ ਅਪੁਆਇੰਟਮੈਂਟ ਲੈ ਦੂੰਗਾ, ਆਪਣਾ ਪਾਸਪੋਰਟ ਲੈ ਕੇ ਐਮਬੈਸੀ ਆ ਜਾਈਂ। ਪਰ ਉਹਨੇ ਮੈਨੂੰ ਡਾਕੂਮੈਂਟ ਕੋਈ ਵੀ ਨਹੀਂ ਭੇਜਿਆ। ਉਹ ਕਹਿੰਦਾ ਜੇ ਤੁਸੀਂ ਡਾਕੂਮੈਂਟ ਲੈਣੇ ਤਾਂ ਆਪ ਹੀ ਫਾਈਲ ਲਾ ਦਿਓ, Visa ਲੱਗੇ ਨਾ ਲੱਗੇ ਮੇਰੀ ਗਾਰੰਟੀ ਨਹੀਂ। ਹੁਣ ਭਾਜੀ ਮੈਨੂੰ ਦੱਸੋ ਪਲੀਜ਼ ਇਹ ਕੀ ਚੱਕਰ ਆ, ਮੈਂ ਕੀ ਕਰ ਸਕਦਾ? ਜਾਂ ਹੋ ਫਿਰ ਉਹ ਸੱਚ ਬੋਲਦਾ ਜਾਂ ਝੂਠ, ਤੁਸੀਂ ਦੱਸੋ ਕੀ ਹੋ ਸਕਦਾ? ਮੇਰਾ ਬਾਈ, ਸੱਚ ਤਾਂ ਅਸੀਂ ਤਾਂ ਹੀ ਮੰਨ ਸਕਦੇ, ਇਹ ਤੁਹਾਡੇ ਮੂਹਰੇ ਪ੍ਰੂਫ ਆ। ਤੁਹਾਡੇ ਮੂਹਰੇ ਕੋਈ ਪ੍ਰੂਫ ਨਹੀਂ ਹੈਗਾ, ਤੁਸੀਂ ਕਿੱਦਾਂ ਸੱਚ ਮੰਨ ਲੂਗੇ? ਇਹ ਕੀ ਮਤਲਬ ਹੋਇਆ ਕਿ ਅੱਛਾ ਮੈਂ ਫਾਈਲ ਲਾਉਂਗਾ ਤਾਂ? ਇੱਕ ਪਹਿਲੇ ਨੰਬਰ ਤੇ ਗੱਲ ਸੁਣੋ, ਉਹਨੂੰ ਦਗੜ ਦੱਲੇ ਨੂੰ ਇੰਨੀ ਗੱਲ ਪੁੱਛੋ, ਜਿਹੜੇ ਬੰਦੇ ਦੇ ਪੇਪਰ ਵਾ ਉਹੀ ਫਾਈਲ ਆਪਣੀ ਜਮ੍ਹਾਂ ਕਰਾ ਸਕਦਾ ਐਮਬੈਸੀ ਦੇ ਵਿੱਚ, ਠੀਕ ਆ? ਸੈਕੰਡ ਪਰਸਨ ਨਹੀਂ ਕਰਾ ਸਕਦਾ, ਕੋਈ ਵੀ ਨਹੀਂ ਕਰਾ ਸਕਦਾ। ਜੇ ਮੇਰੇ ਵੀ ਪੇਪਰ ਆ ਨਾ, ਮੇਰਾ ਪਿਓ ਵੀ ਨਹੀਂ ਐਮਬੈਸੀ 'ਚ ਫਾਈਲ ਜਮ੍ਹਾਂ ਕਰਾ ਸਕਦਾ, ਮੈਨੂੰ ਹੀ ਕਰਾਣੀ ਪੈਣੀ ਆ, ਚਾਹੇ ਮੈਂ ਬਿਮਾਰ ਆ ਚਾਹੇ ਮੈਂ ਸਹੀ ਆ, ਠੀਕ ਆ? ਤੇ ਉਹਨੂੰ ਏਜੰਟ ਨੂੰ ਪੁੱਛੋ ਵੀ ਉਹਦੇ ਕੋਲ ਕੀ ਅਥਾਰਟੀ ਆ ਤੁਹਾਡੀ ਫਾਈਲ ਜਮ੍ਹਾਂ ਕਰਾਉਣ ਦੀ, ਤੇ ਤੁਹਾਡੀ ਫਾਈਲ ਜਮ੍ਹਾਂ ਕਰਾਉਣ ਦੇ ਨਾਲ Visa ਨਾ ਲੱਗੇ ਲੱਗੇ ਮੇਰੀ ਕੋਈ ਗਾਰੰਟੀ ਨਹੀਂ। ਇੱਥੋਂ ਹੀ ਪਤਾ ਲੱਗਦਾ ਕਿ ਉਹਦੇ ਦਿਮਾਗ 'ਚ ਕੋਈ ਸ਼ਰਾਰਤ ਵਾ। ਤੁਸੀਂ ਉਹਨੂੰ ਪੰਜਾਹ ਹਜ਼ਾਰ ਲੱਖ ਵੀ ਦੇ ਦਿੱਤਾ, ਉਹਦੇ ਲਈ ਓਨਾ ਵੀ ਬਹੁਤ ਆ ਠੱਗੀ ਮਾਰਨ ਵਾਲੇ ਵਾਸਤੇ, ਠੀਕ ਆ? ਇਸ ਕਰਕੇ ਇਸ ਬੰਦੇ ਤੋਂ ਥੋੜ੍ਹਾ ਜਿਹਾ ਬਚੋ। ਜਦ ਤੱਕ ਤੁਹਾਨੂੰ ਸਾਰਾ ਕੁਝ ਮਿਲ ਨਹੀਂ ਜਾਂਦਾ ਡਾਕੂਮੈਂਟ, Visa ਨਹੀਂ ਲੱਗ ਜਾਂਦਾ, ਅੰਬੈਸੀ ਜਾ ਕੇ ਤੁਸੀਂ ਆਪ ਫਾਈਲ ਨਹੀਂ ਜਮ੍ਹਾਂ ਕਰਾਉਂਦੇ ਤੇ ਵੈਬ ਫਾਰਮ ਭਰ ਕੇ ਜਿੰਨਾ ਚਿਰ ਤੁਸੀਂ ਰੈਫਰੈਂਸ ਨੰਬਰ ਨਹੀਂ ਲੈਂਦੇ, ਓਨਾ ਚਿਰ ਇਸ ਬੰਦੇ ਤੇ ਯਕੀਨ ਨਾ ਕਰਿਓ। ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਮੈਂ ਸੌ ਪਰਸੈਂਟ ਇਸ ਬੰਦੇ ਨੂੰ ਫਰੋਡ ਹੀ ਸਮਝਦਾ ਜੋ ਤੁਸੀਂ ਦੱਸ ਰਹੇ ਆ। ਬਾਕੀ ਉਮੀਦ ਕਰਦਾ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਜਵਾਬ ਦੇ ਦਿੱਤੇ, ਜਿਹੜੇ ਰਹਿ ਗਏ ਅਗਲੀ ਵੀਡੀਓ 'ਚ ਦਿੰਨੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।